ਤੇ ਸਰ, ਤੁਹਾਡੇ ਸਾਹਮਣੇ ਤੁਸੀਂ ਖੜੇ ਹੀ ਹੋ ਇਸ ਰੋਡ ਤੇ, ਥੱਲੇ ਮਾੜਾ ਜਿਹਾ ਕੈਮਰਾ ਉਹਦੇ ਥੱਲੇ ਮਾਰ ਕੇ ਦੇਖੋ ਕਿੱਥੇ ਖੜੇ ਹੋ ਤੁਸੀਂ ਆਪ ਹੀ। ਤੁਹਾਡੇ ਸਾਹਮਣੇ ਕੀ ਦੱਸੀਏ ਤੁਹਾਨੂੰ ਹਾਲਾਤ।
ਕਿੰਨਾ ਕਿੰਨਾ ਕੁ ਸਮਾਂ ਹੋ ਗਿਆ ਭਾਜੀ?
ਸਮਾਂ ਇਹ ਸਰ ਬਣੇ ਦੇ ਨੂੰ ਰੋਡ ਨੂੰ ਤੁਹਾਨੂੰ ਤੇ ਕਾਫੀ ਟਾਈਮ ਹੋਇਆ ਦੇਖਿਆ ਇਹਨੂੰ, ਰੋਡ ਤੇ ਬਣਿਆ ਹੀ ਨਹੀਂ ਕਦੀ, ਤੇ ਜਦ ਅੱਜ ਤੋਂ ਕੋਈ 10 12 ਸਾਲ ਹੋ ਗਏ ਏਦਾਂ ਹੀ ਚੱਲੇ ਕਰਨੇ।
ਅੱਛਾ, ਦੋ ਦੋ ਤਿੰਨ ਤਿੰਨ ਐਮਐਲਏ ਇਸ ਰੋਡ ਤੇ ਪੈਂਦੇ ਭਾਜੀ, ਪਰ ਹੱਲ ਕੋਈ ਨਹੀਂ।
ਸਰ, ਹੱਲ ਕੌਣ ਕਰਦਾ? ਜਿਹੜਾ ਵੀ ਕਿਸੇ ਕੋਲ ਜਾਓ, ਸਿੱਧਾ ਹੀ ਅੱਗੇ ਕਹਿੰਦਾ ਕਿ ਨਾ ਜੀ, ਆਪਣੇ ਪੱਲੇ ਹੀ ਨਹੀਂ ਕੁਛ, ਭਾਵੇਂ ਮੰਤਰੀ ਹੋਏ ਚਾਹੇ ਐਮਐਲਏ ਹੋਏ।
ਕਹਿੰਦੇ ਤੁਹਾਡੀਆਂ ਗੱਡੀਆਂ ਦਾ ਵੀ ਨੁਕਸਾਨ ਜਿਹੜਾ ਡੇਲੀ ਹੋਇਆ ਹੁੰਦਾ ਕੋਈ?
ਨੁਕਸਾਨ ਜੀ ਸਰ, ਕੈਮਰਾ ਮਾਰ ਕੇ ਵੇਖੋ ਬੱਸ ਵਿੱਚ ਵੱਖੇ, ਨਵੀਂ ਗੱਡੀ ਹਲੇ ਇਹਨੂੰ 7 5 6 ਸਾਲ ਨਹੀਂ ਹੋਏ ਗੱਡੀ ਨੂੰ। ਦੇਖੋ ਚਾਦਰਾਂ ਚੁਦਰਾਂ ਸਾਰੀਆਂ ਕਿੱਦਾਂ ਪਾੜ ਗਈਆਂ, ਰਸਤਾ ਹੀ ਇੰਨਾ ਮਾੜਾ, ਕੀ ਕਰੀਏ।
ਤੇ ਗਰੋਟਾ ਰੋਡ ਭਾਜੀ?
ਇਹ ਗਰੋਟਾ ਰੋਡ ਸਰ।
ਬਹੁਤ
ਪਿੰਡ ਨਾਲਾ ਜੀ, ਮੈਂ ਸਤਪਾਲ ਹੈਗਾ ਜੀ।
ਕੀ ਸਮੱਸਿਆ ਆ ਰਹੀ ਰੋਡ ਨੂੰ?
ਸਮੱਸਿਆ ਸਰ ਆਉਣ ਜਾਣ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ। ਜੇ ਕਿਤੇ ਸ਼ਹਿਰ ਜਾਣਾ ਪੈ ਜੇ ਜਾਂ ਬੱਚੇ ਪੜ੍ਹਨ ਜਾਂਦੇ ਨੇ ਜਾਂ ਕੋਈ ਹੋਰ ਹੈ, ਸਾਰੀਆਂ ਸਮੱਸਿਆ ਹੀ ਨੇ। ਸਿਰਫ ਮੇਨ ਜਿਹੜਾ ਹੈਗਾ ਰੋਡ ਦਾ ਕਾਰਨ ਹੈਗਾ ਜੀ।
ਕਿਹੜਾ ਰੋਡ ਜੀ?
ਆਹੀ ਰੋਡ ਹੈਗਾ ਜਿਹੜਾ।
ਕੀ ਕਿਹੜਾ ਪੈਂਦਾ, ਗਰੋਟਾ ਰੋਡ?
ਇਹ ਗਰੋਟਾ ਰੋਡ ਹੈਗਾ, ਦੀਨਾਨਗਰ ਟੂ ਗਰੋਟਾ।
ਕਿੰਨੇ ਕੁ ਪਿੰਡ?
ਇੱਥੇ ਘੱਟੋ ਘੱਟ 15-20 ਪਿੰਡ ਹੈਗੇ ਆ ਜੀ।
ਸਾਰਿਆਂ ਸਮੱਸਿਆ?
ਸਾਰਿਆਂ ਦੀ ਸਮੱਸਿਆ ਹੈਗੀ ਹੈ।
ਜਦੋਂ ਬਾਰਿਸ਼ ਆਉਂਦੀ ਉਦੋਂ ਕੀ ਹਾਲਾਤ ਹੁੰਦੇ ਨੇ?
ਉਦੋਂ ਫਿਰ ਬੇੜੀਆਂ ਚਾਹੀਦੀਆਂ ਨੇ ਜੀ ਇੱਥੋਂ ਲੰਘਣ ਵਾਸਤੇ।
ਜ਼ਿਆਦਾ ਹੀ ਮਾੜੇ ਹਾਲਾਤ।
ਆ ਕਿਸ਼ਤੀਆਂ ਚਾਹੀਦੀਆਂ, ਫੇਰ ਹੀ ਆਪਾਂ ਲੰਘਾਂਗੇ ਨਾ।
ਤੇ ਦੁਰਘਟਨਾਵਾਂ ਵੀ ਕਹਿੰਦੇ ਬੜੀਆਂ ਹੁੰਦੀਆਂ।
ਹਾਂ, ਬਿਲਕੁਲ ਹੁੰਦੀਆਂ ਨੇ ਜੀ, ਹੁੰਦੀਆਂ, ਹਾਂਜੀ।
ਤੇ ਜਦੋਂ ਮਤਲਬ ਸਕੂਲ ਦੇ ਬੱਚੇ ਵਗੈਰਾ ਜਾਂਦੇ ਆ, ਉਹਨਾਂ ਨੂੰ ਕਿੰਨੀ ਕੁ ਸਮੱਸਿਆ ਦਾ ਸਾਹਮਣਾ?
ਬਹੁਤ ਜ਼ਿਆਦਾ ਸਮੱਸਿਆ ਜੀ। ਛੋਟੇ ਬੱਚੇ ਚਲੇ ਜਾਂਦੇ ਨੇ, ਮੰਨ ਲਓ ਕਾਲਜ ਜਾ ਰਹੇ ਨੇ ਜਾਂ ਦੂਜੇ ਪਾਸੇ ਜਾ ਰਹੇ ਨੇ, ਤੇ ਪਰੇਸ਼ਾਨੀ ਹੀ ਪਰੇਸ਼ਾਨੀ ਉਹਨਾਂ ਨੂੰ। ਕਿਤੇ ਹਨੇਰੇ ਸਵੇਰੇ ਜੇ ਉਹ ਬਹੁਤ ਔਖਾ ਹਾਲ ਹੈ।
ਕੋਈ ਇੱਥੇ ਵਿਧਾਇਕ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਕਦੀ ਵੀ ਦੇਖਣ?
ਕਦੀ ਨਹੀਂ ਜੀ ਕਿਸੇ ਨੇ ਕੋਈ ਮਤਲਬ ਸਾਰ ਲਈ ਹੈਗੀ। ਬਥੇਰਾ ਜਾ ਕੇ ਕਹਿੰਦੇ ਹੈਗੇ ਆ ਵੀ ਆਹ ਸਾਡੇ ਰੋਡ ਵਾਲੇ ਪਾਸੇ ਵੇਖੋ, ਸਾਡੀਆਂ ਸਮੱਸਿਆਵਾਂ ਹੱਲ ਕਰੋ, ਪਰ ਕਿਸੇ ਨੇ ਅਜੇ ਤੱਕ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਤੇ ਇਹੋ ਹੀ ਹੈ ਸਰਕਾਰ ਕੋਲੋਂ ਵੀ ਰੋਡ ਜਿਹੜਾ ਹੈਗਾ ਬਣਾਇਆ ਜਾਏ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਮਤਲਬ ਸਹੂਲਤਾਂ ਮਿਲ ਸਕਣ। ਬਾਕੀ ਨਾਲੀਆਂ ਗਲੀਆਂ ਵਗੈਰਾ ਤੇ ਆਮ ਹੀ ਬਣਦੀਆਂ ਰਹਿੰਦੀਆਂ ਨੇ, ਪਰ ਮੇਨ ਸਮੱਸਿਆ ਜਿਹੜੀ ਹੈਗੀ ਹੈ ਰੋਡ ਦੀ ਹੈ। ਹਾਂਜੀ।